ਇਸ ਵੇਲੇ ਦੀ ਵੱਡੀ ਖਬਰ ਹਿਮਾਚਲ ਤੋਂ ਆ ਰਹੀ ਹੈ। ਪੰਜਾਬ ਜੋ ਕਿ ਲਗਾਤਾਰ ਬਾਰਿਸ਼ ਔਰ ਪਾਣੀ ਦੀ ਮਾਰ ਹੇਠ ਹੈ, ਹੁਣ ਹਿਮਾਚਲ ਦੇ ਪਾਣੀ ਦਾ ਵੀ ਸਾਹਮਣਾ ਕਰੇਗਾ, ਕਿਉਂਕਿ ਹਿਮਾਚਲ ਦੇ ਵਿੱਚ 48 ਘੰਟਿਆਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਮੰਡੀ ਜ਼ਿਲ੍ਹੇ ਦੇ ਵਿੱਚ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਰਕੇ ਮੰਡੀ ਜ਼ਿਲ੍ਹੇ ਦੇ ਅਧੀਨ ਪੈਂਦੇ ਪੰਡੋਹ ਡੈਮ ਦੇ ਪੰਜੇ ਗੇਟ ਖੋਲ੍ਹ ਦਿੱਤੇ ਗਏ ਨੇ, ਯਾਨੀ ਕਿ ਸਾਰੇ ਗੇਟ ਖੋਲ੍ਹ ਦਿੱਤੇ ਗਏ ਨੇ, ਜਿਸ ਕਰਕੇ 1 ਲੱਖ ਕਿਊਸਿਕ ਪਾਣੀ ਹੁਣ ਪੰਜਾਬ ਆ ਰਿਹਾ ਹੈ, ਜਿਸ ਵਿੱਚ ਬਹੁਤ ਜ਼ਿਆਦਾ ਗਾਦ ਹੈ, ਜਿਸ ਕਰਕੇ ਹਿਮਾਚਲ ਦੀਆਂ ਸੁਰੰਗਾਂ ਦੀ ਸਪਲਾਈ ਵੀ ਬੰਦ ਹੋ ਗਈ ਹੈ, ਉੱਥੇ ਬਿਜਲੀ ਵੀ ਬੰਦ ਹੋ ਗਈ ਹੈ ਤੇ ਫਿਲਹਾਲ ਬਿਆਸ ਦਰਿਆ ਵਿੱਚ ਜੋ ਵੀ ਪਾਣੀ ਆ ਰਿਹਾ ਹੈ ਉਹ ਸਿੱਧਾ ਛੱਡਿਆ ਜਾ ਰਿਹਾ ਹੈ। ਪਾਣੀ ਦੇ ਵਹਾਅ ਨੂੰ ਦੇਖਦੇ ਹੋਏ ਡੈਮ ਨੂੰ ਫਲੱਸ਼ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ, ਪਰ ਪਾਣੀ ਜੋ ਹੈ ਉਹ ਕਾਬੂ ਤੋਂ ਬਾਹਰ ਹੈ। ਬਿਆਸ ਦਰਿਆ ਤੇ ਹੋਰ ਦਰਿਆਵਾਂ ਤੇ ਨਾਲਿਆਂ ਤੋਂ ਲੋਕਾਂ ਨੂੰ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। ਇਹ ਪਾਣੀ ਜੋ ਹੈ ਉਹ ਪੰਜਾਬ ਦੇ ਵਿੱਚ ਆਵੇਗਾ। ਪੰਜਾਬ ਦਾ ਹੁਣ ਅੱਗੇ ਕੀ ਹਾਲ ਹੋਵੇਗਾ ਇਹ ਤਾਂ ਰੱਬ ਹੀ ਦੱਸ ਸਕਦਾ ਹੈ, ਰੱਬ ਹੀ ਰਾਖਾ ਹੈ। ਬਾਕੀ ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਨੇ, ਕਿੰਨੀ ਤਿਆਰੀ ਹੈ ਤੁਹਾਡੀ, ਕਮੈਂਟ ਕਰਕੇ ਜ਼ਰੂਰ ਦੱਸਣਾ।